ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੁੱਖੇ ਭਰਾ ਦੇ ਕੋਲੇ ਪਹੁੰਚੇ ਆਂ, ਇੰਦਗੜ੍ਹ ਤੋਂ ਆ ਭਰਾ ਮੇਰਾ ਇਹ। ਤੇ ਭਰਾ ਚੱਲਿਆ ਵਾ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਕਰਨ। ਤੇ ਆਜੋ ਭਰਾ ਦੇ ਨਾਲ ਆਪਾਂ ਕਰਦੇ ਆਂ ਗੱਲਬਾਤ। ਲੈ ਫੋਨ ਮੈਨੂੰ ਫੜਾ। ਸਤਿ ਸ਼੍ਰੀ ਅਕਾਲ ਸੁੱਖੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ?
ਆਪਣੀ ਤੁਹਾਡੀ ਪਹਿਲੀ ਯਾਤਰਾ ਵਾ ਇਹ ਕਿ ਤੁਸੀਂ ਦੂਜੀ ਵਾਰੀ ਚੱਲੇ ਆ?
ਯਾਤਰਾ ਬਈ ਵੈਸੇ ਤਾਂ ਸਾਇਕਲ ਤੇ ਪਹਿਲੀ ਵਾਰੀ ਆ।
ਓਕੇ।
ਅੱਗੇ ਮੋਟਰਸਾਈਕਲ ਤੇ ਗਏ ਸੀ।
ਠੀਕ ਹੈ, ਤੇ ਪਹਿਲਾਂ ਹੋਰ ਵੀ ਕਿਤੇ ਸਾਇਕਲ ਤੇ ਤੁਸੀਂ ਯਾਤਰਾ ਕੀਤੀ ਕਿ?
ਤੇ ਦਰਬਾਰ ਸਾਹਿਬ ਗਿਆ ਸੀਗਾ, ਅੱਗੇ ਤਰਨਤਾਰਨ ਸਾਹਿਬ ਗਿਆ ਸੀਗਾ।
ਓਕੇ।
ਹੋਰ ਵੀ ਕਈ ਗੁਰਦੁਆਰਾ ਸਾਹਿਬ 'ਚ ਗਿਆ ਮੈਂ ਅੱਗੇ।
ਠੀਕ ਹੈ, ਠੀਕ ਹੈ। ਤੇ ਠੀਕ ਹੈ, ਜਿਹੜੀ ਹੇਮਕੁੰਟ ਸਾਹਿਬ ਦੀ ਯਾਤਰਾ ਤੁਸੀਂ ਪਹਿਲੀ ਕਰਨ ਜਾ ਰਹੇ ਆ, ਹਨਾ?
ਯਾਤਰਾ ਪਹਿਲੀ ਆਪਣੀ।
ਤੇ ਕਿਹੜੇ ਰੂਟ ਜਾਣਾ ਵਾ ਆਪਾਂ ਤੇ ਕੀ ਕੀ ਸਮਾਨ ਆਪਾਂ ਲੈ ਕੇ ਚੱਲੇ ਨਾਲ?
ਰੂਟ ਤਾਂ ਆਏਂ ਆ ਬਈ ਇੱਥੋਂ ਲੁਧਿਆਣੇ ਦਾ, ਲੁਧਿਆਣੇ ਤੋਂ ਚੰਡੀਗੜ੍ਹ।
ਓਕੇ।
ਤੇ ਚੰਡੀਗੜ੍ਹ ਤੋਂ ਫਿਰ ਪਾਉਂਟਾ ਸਾਹਿਬ ਹੋ ਕੇ।
ਹਾਂਜੀ।
ਉਦੋਂ ਅੱਗੇ ਦੇਖਾਂਗੇ ਵੀ ਚੜ੍ਹਾਈ ਵਗੈਰਾ ਕਿੱਦਾਂ ਹੈ, ਮੌਸਮ ਵਗੈਰਾ ਦਾ ਦੇਖਾਂਗੇ, ਉਸ ਹਿਸਾਬ ਨਾਲ ਕੀ ਬਣਦਾ।
ਠੀਕ ਹੈ, ਠੀਕ ਹੈ ਜੀ।
ਸਮਾਨ ਕੱਪੜੇ ਆ ਥੋੜ੍ਹੇ ਬਹੁਤ।
ਤੇ ਖਾਣ ਪੀਣ ਦਾ ਨਾਲ ਸਮਾਨ ਕੀ ਕੀ ਹੈਗਾ ਵਾ?
ਖਾਣ ਪੀਣ ਦਾ ਹੈਗਾ ਇਹ 'ਚ ਪਾਇਆ ਹੋਇਆ ਤੇ ਸਟੋਵ ਵਗੈਰਾ ਆਪਣੇ ਕੋਲੇ।
ਠੀਕ ਹੈ, ਠੀਕ ਹੈ।
ਅੱਧਾ ਸਮਾਨ ਥੋੜ੍ਹਾ ਕਿੱਟ 'ਚ ਆ।
ਅੱਛਾ, ਨਾਲ ਆ ਸਿਲੰਡਰ ਸਲੁੰਡਰ ਵੀ ਨਾਲ ਆਪਣੇ?
ਸਾਰਾ ਆਪਣੇ ਕੋਲੇ ਇਹ ਵੀ ਰੱਖਿਆ।
ਵੀ ਖਾਣ ਪੀਣ ਦਾ ਸਮਾਨ ਆਪਾਂ ਕੀ ਕੀ ਲੈ ਕੇ ਚੱਲੇ ਹੋਰ?
ਜਿੰਨਾ ਕੁ ਹੋ ਸਕੇ ਵੀ ਜੇ ਆਪਦਾ ਰਾਹ 'ਚ ਕਿਤੇ ਰਾਤ ਰੁਕਣੀ ਪੈ ਗਈ ਤਾਂ ਉਹਦਾ ਆਪਾਂ ਤਿਆਰੀ ਕਰਕੇ ਪਹਿਲਾਂ ਚੱਲੇ ਆ।
ਠੀਕ ਹੈ, ਠੀਕ ਹੈ। ਬਾਕੀ ਆਪਾਂ ਇੱਧਰ ਵੀ ਭਰਾਵਾਂ ਨੂੰ ਬੇਨਤੀ ਕਰ ਦਿੰਦੇ ਆ ਵੀ ਜੇ ਕਿਸੇ ਨੂੰ ਵੀ ਭਰਾ, ਪਹਿਲੀ ਗੱਲ ਤਾਂ ਸਾਰੇ ਭਰਾ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਿਓ ਵੀ ਭਰਾ ਦੀ ਯਾਤਰਾ ਸਫਲ ਹੋਵੇ ਤੇ ਬਹੁਤ ਵਧੀਆ ਵਧੀਆ ਜਿਹਾ ਭਰਾ ਦੀ ਯਾਤਰਾ ਹੋਵੇ। ਤੇ ਸਾਰੇ ਭਰਾ ਜ਼ਰੂਰ ਵਾਹਿਗੁਰੂ ਵੀ ਲਿਖਿਓ ਭਰਾ ਦੇ ਲਈ ਕਮੈਂਟਾਂ ਦੇ ਵਿੱਚ ਤੇ ਅਰਦਾਸ ਬੇਨਤੀ ਵੀ ਕਰਿਓ ਵੀ ਭਰਾ ਦੀ ਯਾਤਰਾ ਵਧੀਆ ਹੋਵੇ। ਤੇ ਕਿਹੜੇ ਕਿਹੜੇ ਭਰਾ ਸਾਇਕਲ ਤੇ ਗਏ ਆ ਯਾਤਰਾ ਕਰਨ ਸ੍ਰੀ ਹੇਮਕੁੰਟ ਸਾਹਿਬ ਦੀ, ਤੇ ਉਹ ਵੀ ਜ਼ਰੂਰ ਦੱਸਿਓ ਵੀ ਰਸਤਾ ਵੀ ਕਿਹੜੇ ਕਿਹੜੇ ਰੂਟ ਗਏ ਆ ਉਹ, ਤੇ ਤਾਂ ਜੋ ਭਰਾ ਦਾ ਵੀ ਰੂਟ ਉਹ ਬਣ ਸਕੇ ਵੀ ਕਿਹੜਾ ਰੂਟ ਵਧੀਆ ਵਾ ਸਾਇਕਲ ਦੇ ਲਈ। ਤੇ ਪਹਿਲੀ ਪਹਿਲੀ ਯਾਤਰਾ ਵਾ ਹਨਾ ਭਰਾ ਦੀ ਸਾਇਕਲ ਦੀ ਜਿਹੜੀ ਸ੍ਰੀ ਹੇਮਕੁੰਟ ਸਾਹਿਬ ਦੀ।
ਬਾਕੀ ਹੋਰ ਜੇ ਕੋਈ ਕਈਆਂ ਨੂੰ ਜਿਵੇਂ ਵੱਧ ਪਤਾ ਹੁੰਦਾ ਬਾਈ, ਹੁਣੇ ਆਪਾਂ ਨੂੰ ਦੱਸ ਵੀ ਸਕਦੇ ਵੀ ਇਹ ਰੂਟ ਇਦਾਂ ਦਾ ਜਾਂ ਕੁਛ ਵੀ ਹੈ ਮੌਸਮ ਵਗੈਰਾ ਦਾ, ਉਹ ਦੱਸਣ ਦੀ ਕਿਰਪਾਲਤਾ ਕਰਿਓ ਵੀ ਰਾਹ ਦੇ ਵਿੱਚ ਜੋ ਵੀ ਹੋਇਆ ਨਾ।
ਤੇ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇੱਕ ਆਪਣੀ ਤੁਸੀਂ ਆਈਡੀ ਵੀ ਬੋਲ ਦਿਓ ਹਨਾ ਵੀ ਕੀ ਆਪਣੀ ਆਈਡੀ ਆ। ਤੇ ਇਹ ਆਪਣੀ ਜਿਹੜੀ ਹੈਗੀ ਆ ਸੁੱਖ ਇੰਦਰਗੜ੍ਹ ਫੇਸਬੁੱਕ ਦੀ ਕਿ ਯੂਟਿਊਬ ਦੀ?
ਯੂਟਿਊਬ, ਫੇਸਬੁੱਕ ਦੀ ਸੁੱਖ ਇੰਦਰਗੜ੍ਹ ਬਾਈ ਜੀ।
ਠੀਕ ਹੈ ਜੀ, ਸੁੱਖ ਇੰਦਰ ਦੇ ਨਾਂ ਤੇ, ਸੁੱਖ ਇੰਦਰ ਕੇ?
ਇੰਦਰਗੜ੍ਹ, ਹਾਂਜੀ।
ਸੁੱਖ ਇੰਦਰਗੜ੍ਹ, ਠੀਕ ਹੈ ਜੀ। ਤੇ ਆਪਣਾ ਦੂਜਾ ਮੋਬਾਈਲ ਨੰਬਰ ਵੀ ਨਾਲ ਬੋਲ ਦਿਓ ਹਨਾ, ਕਿਸੇ ਭਰਾ ਨੇ ਵੀ ਤੁਹਾਨੂੰ ਪੁੱਛਣਾ ਹੋਵੇ। ਭਰਾ ਨੇ ਤੁਰਨਾ ਆਪਾਂ ਕਿੰਨੀ ਤਰੀਕ ਨੂੰ?
ਤੁਰਨਾ ਵੀਰੇ ਪਰਸੋਂ ਤੁਰਨਾ ਜੀ।
ਪਰਸੋਂ ਤੁਰਨਾ। ਅੱਜ ਤਰੀਕ ਹੈਗੀ ਆ 28 ਹਨਾ?
28 ਹੋ ਗਈ ਅੱਜ ਜੀ।
ਅੱਜ 28 ਹੋ ਗਈ ਆ ਤੇ 1 ਤਰੀਕ ਨੂੰ ਤੁਰਨਾ ਨਾ, 21 ਆ ਉਹਦੇ ਬਣਦੀ ਪਰਸੋਂ ਕਿ 30 ਬਣਦੀ?
30 ਬਣਦੀ ਹੈ।
30 ਤਰੀਕ ਨੂੰ ਭਰਾ ਨੇ ਤੁਰਨਾ ਵਾ। ਤੇ ਸਾਰੇ ਭਰਾ ਜ਼ਰੂਰ ਸਾਥ ਦਿਓ, ਜਿਹੜੇ ਜਿਹੜੇ ਭਰਾ ਸਾਈਕਲਾਂ ਤੇ ਵੀ ਗਏ ਆ ਤੇ ਜਾਂ ਮੋਟਰਸਾਈਕਲਾਂ ਤੇ ਗਏ ਆ ਜਾਂ ਗੱਡੀ ਤੇ ਗਏ ਹੋਏ ਆ, ਤੇ ਰਸਤੇ ਦੇ ਵਿੱਚ ਜ਼ਰੂਰ ਭਰਾ ਦੇ ਕੋਲੇ 10 ਮਿੰਟ ਖੜ੍ਹ ਕੇ ਜਾਇਓ ਹਨਾ, ਤੇ ਭਰਾ ਨੂੰ ਹੌਸਲਾ ਵੀ ਦਿਓ। ਤੇ ਇੰਨੀਆਂ ਕੁ ਬੇਨਤੀਆਂ ਸੀਗੀਆਂ। ਬਾਕੀ ਬਾਈ ਦੇ ਕੋਲ ਜਿਹੜਾ ਸਮਾਨ ਹੈਗਾ ਵਾ, ਵੇਖ ਸਕਦੇ ਆ ਸਾਈਕਲ ਤੇ ਜਿਹੜਾ ਜਿਹੜਾ ਭਰਾ ਨੇ ਸਮਾਨ ਲੈ ਕੇ ਜਾਣਾ ਨਾਲ।